ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਆਮ ਡੇਅਰੀ ਫਾਰਮਰ ਕਹਿੰਦੇ ਨੇ ਕਿ ਜਿਹੜਾ ਡੇਅਰੀ ਫਾਰਮਰ ਦਾ ਧੰਦਾ ਹੈ ਉਹ ਘਾਟੇ ਦਾ ਵਣਜ ਬਣਦਾ ਜਾ ਰਿਹਾ, ਪਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਸੌਂਡਾ ਦੇ ਵਿੱਚ ਇੱਕ ਅਜਿਹੇ ਸਫਲ ਡੇਅਰੀ ਫਾਰਮਰ ਦਰਸ਼ਨ ਸਿੰਘ ਬੈਂਸ ਸਾਡੇ ਨਾਲ ਨੇ, ਜਿਨ੍ਹਾਂ ਨੇ ਇਸ ਧੰਦੇ ਨੂੰ ਬਹੁਤ ਵਧੀਆ ਢੰਗ ਨਾਲ ਚਲਾਇਆ ਹੋਇਆ। ਆਓ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕਦੋਂ ਤੋਂ ਸ਼ੁਰੂ ਕੀਤਾ ਜੀ ਇਹ ਕੰਮ ਆਪਾਂ?
ਵੀਰ ਜੀ, ਤਕਰੀਬਨ ਮੈਂ ਇਹ 96 ਤੋਂ ਸ਼ੁਰੂ ਕਰਿਆ ਸੀ। ਪਹਿਲਾਂ ਮੱਝਾਂ ਸੀ, ਮੱਝਾਂ ਤੋਂ ਸ਼ੁਰੂ ਕਰਿਆ ਜੀ। ਮੱਝਾਂ ਤੋਂ ਕਰਦੇ ਕਰਦੇ ਫਿਰ ਗਾਵਾਂ ਵੱਲ ਨੂੰ ਆ ਗਏ। ਤਕਰੀਬਨ 2002 'ਚ ਗਾਵਾਂ ਵੱਲ ਨੂੰ ਅਸੀਂ ਕੰਮ ਸ਼ੁਰੂ ਕਰਤਾ ਜੀ ਗਾਵਾਂ ਦਾ ਜੀ। ਉੱਥੋਂ ਕਰਦੇ ਕਰਦੇ ਫਿਰ ਹੌਲੀ ਹੌਲੀ ਅਸੀਂ ਕੰਮ ਤਕਰੀਬਨ 2010 ਦੇ ਵਿੱਚ ਹਾਈ ਲੈਵਲ 'ਤੇ ਸਾਨੂੰ ਵੱਧ ਗਾਵਾਂ ਦਾ ਸ਼ੁਰੂ ਕੀਤਾ ਜੀ।
ਕਿੰਨੇ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ ਜੀ ਇਹ?
ਸ਼ੁਰੂ ਤਾਂ ਵੀਰ ਜੀ ਇਹ ਅਸੀਂ ਪਹਿਲਾਂ ਤਾਂ 10-15 ਤੋਂ ਹੀ ਕਰਿਆ ਸੀ। ਫਿਰ ਮੈਂ ਬੈਂਕ ਤੋਂ, ਸਟੇਟ ਬੈਂਕ ਆਫ ਪਟਿਆਲਾ ਤੋਂ ਲੋਨ ਕਰਾਇਆ, ਉਦੋਂ ਫਿਰ 100 ਗਾਂ ਇੱਕਦਮ ਲਈ ਸੀ।
ਠੀਕ ਹੈ ਜੀ।
ਹਾਂ,
ਅਤੇ ਹੁਣ ਅੱਜ ਕੱਲ੍ਹ ਆਪਣੇ ਕੋਲ ਇਹਨਾਂ ਦਾ ਕਿੰਨਾ ਦੁੱਧ ਹੋ ਜਾਂਦਾ ਜੀ ਡੇਲੀ ਦਾ?
ਟੋਟਲ ਵੀਰ ਜੀ ਇਸ ਟਾਈਮ ਮੇਰੇ ਕੋਲ 3500 ਲੀਟਰ ਦੁੱਧ ਚੱਲਦਾ ਹੈ। ਉਹਦੇ ਵਿੱਚੋਂ ਕੁਛ ਤਾਂ ਮੇਰਾ 6, 6.5 ਕੁਇੰਟਲ ਦਾ ਸਰਹਿੰਦ ਫਤਿਹਗੜ੍ਹ ਸਾਹਿਬ ਵਿੱਚ ਪੈਕਿੰਗ ਕਰਕੇ ਅਸੀਂ ਵੇਚਦੇ ਬੈਂਸ ਮਿਲਕ ਦੇ ਨਾਂ 'ਤੇ, ਅਤੇ ਕੁਛ ਅਸੀਂ ਅਮੁੱਲ ਕੰਪਨੀ ਨੂੰ ਪਾਉਂਦੇ ਜੀ। ਬਾਕੀ
ਅਤੇ ਇਸ ਕੰਮ ਦੇ ਲਈ ਤੁਸੀਂ ਕਿੰਨੇ ਕੁ ਰੱਖੇ ਹੋਏ ਨੇ ਵਰਕਰ ਜਿਹੜੇ ਉਰੇ ਕੰਮ ਕਰਦੇ ਨੇ?
ਵਰਕਰ ਜੀ ਸਾਡੇ ਕੋਲ ਤਕਰੀਬਨ 5 ਨੇ ਜੀ। ਲੋੜ ਤਾਂ ਸਾਨੂੰ ਚਾਰ ਦੀ, ਇੱਕ ਅਸੀਂ ਐਕਸਟਰਾ ਰੱਖਿਆ ਵੀ ਐਮਰਜੈਂਸੀ ਲੋੜ ਪੈ ਜਾਵੇ ਕਿਸੇ ਨੂੰ, ਇਸ ਕਰਕੇ ਚਾਰ ਨਾਲ ਸਾਡਾ ਸਰ ਜਾਂਦਾ। ਸਾਡੀ ਜਾਣੀ ਸਭ ਦੇ ਕੰਮ ਵੰਡੇ ਹੋਏ ਨੇ ਜੀ। ਜਿੱਦਾਂ ਤਿੰਨ ਬੰਦੇ ਸਾਡੇ ਮਿਲਕਿੰਗ 'ਤੇ ਨੇ ਜੀ, ਉਹ ਮਿਲਕ ਦੀ ਚੁਆਈ ਕਰਦੇ ਨੇ ਜੀ। ਦੋ ਬੰਦੇ ਸਾਡੇ ਪੱਠਿਆਂ 'ਤੇ ਲੱਗੇ ਹੋਏ ਨੇ। ਇਸ ਤਰ੍ਹਾਂ ਸਾਡਾ ਸਾਰਿਆਂ ਦਾ ਕੰਮ ਵੰਡਿਆ ਵੀ ਸਹੀ ਚੱਲੀ ਜਾਂਦਾ, ਕੋਈ ਦਿੱਕਤ ਨਹੀਂ।
ਅਤੇ ਚਾਰੇ ਦਾ ਫਿਰ ਇਹਨਾਂ ਨੂੰ ਤੁਸੀਂ ਪਸ਼ੂਆਂ ਨੂੰ ਹਰਾ ਚਾਰਾ ਪਾਉਂਦੇ ਹੋ ਜੀ?
ਵੀਰ ਜੀ ਨਹੀਂ, ਅਸੀਂ ਨਾ ਸਾਈਲੇਜ ਬਣਾਉਂਦੇ ਜੀ। ਜਦੋਂ ਆਲੂਆਂ ਤੋਂ ਬਾਅਦ ਮੱਕੀ ਲਾਈ ਜਾਂਦੀ ਨੇ, ਉਦੋਂ ਅਸੀਂ ਤਕਰੀਬਨ 100 ਕੁ ਕਿੱਲਾ ਖਰੀਦ ਲੈਂਦੇ ਜੀ। ਉਦੋਂ ਅਸੀਂ ਸਾਈਲੇਜ ਪਾ ਲਈ ਸਾਰਾ ਤਕਰੀਬਨ 100 ਕਿੱਲੇ ਦੀ। ਵੱਡੀ ਮਸ਼ੀਨ ਔਲੈਂਡਾਂ ਦੀ ਬੁਲਾ ਕੇ ਜੀ, ਉਹਨਾਂ ਤੋਂ ਸਾਈਲੇਜ ਵਧੀਆ ਕੁਆਲਿਟੀ ਦਾ ਬਣਾ ਕੇ ਅਸੀਂ ਸਟੋਰ ਕਰ ਲੈਂਦੇ ਜੀ।
ਅਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਸਾਥ ਦਿੰਦਾ ਜੀ ਤੁਹਾਡਾ ਇਸ ਕੰਮ ਦੇ ਵਿੱਚ?
ਪਰਿਵਾਰ ਦੇ ਵਿੱਚ ਤਾਂ ਸਾਰੇ ਸਾਥ ਦਿੰਦੇ ਨੇ ਤਕਰੀਬਨ, ਕਿਉਂ ਇਹ ਡਾਇਰੀ ਫਾਰਮ ਦਾ ਕੰਮ ਇਸ ਤਰ੍ਹਾਂ ਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਚੱਲਦਾ ਜੀ। ਦੋ ਭਰਾ ਨੇ ਮੇਰੇ, ਇੱਕ ਤਾਂ ਬਾਹਰ ਰਹਿੰਦਾ, ਇੱਕ ਛੋਟਾ ਭਰਾ ਉਹ ਨਾਲ ਹੀ ਰਹਿੰਦਾ ਜੀ ਮੇਰੇ।
ਠੀਕ ਹੈ ਜੀ।
ਹਾਂ, ਬਾਕੀ ਬਾਪੂ ਜੀ ਨੇ ਸਾਡੇ, ਸਾਰੇ ਹੀ ਮੰਨ ਲਓ ਵੀ ਸਾਰਿਆਂ ਦੇ ਸਹਿਯੋਗ ਨਾਲ ਪੂਰਾ ਚੱਲਦਾ ਜੀ ਕੰਮ ਸਾਡਾ।
ਅਤੇ ਦੁੱਧ ਤਿਆਰ ਕਰਕੇ ਫਿਰ ਉਹਦਾ ਅੱਗੇ ਕੀ ਪ੍ਰੋਸੈਸ ਕਰਦੇ ਹੋ?
ਵੀਰ ਜੀ ਪ੍ਰੋਸੈਸ ਤਾਂ ਅਸੀਂ ਕੋਈ ਨਹੀਂ ਕਰਦੇ ਜੀ। ਮੰਨ ਲਓ ਜਿਸ ਤਰ੍ਹਾਂ ਉੱਥੇ ਹੀ ਪੈਕਿੰਗ ਕਰਦੇ ਹਾਂ, ਉਹ ਵੀ ਇਸ ਤਰ੍ਹਾਂ ਹੀ ਰਾਅ ਮਟੀਰੀਅਲ ਪੈਕਿੰਗ ਕਰਦੇ ਨੇ। ਸਾਡਾ ਦੁੱਧ ਜੀ ਮੰਨ ਲਓ ਕੁਆਲਿਟੀ ਇੰਨੀ ਵਧੀਆ ਜਾਣੀ ਕੋਈ ਦਿੱਕਤ ਨਹੀਂ ਆਉਂਦੀ, ਦੁੱਧ ਸਾਡਾ ਖਰਾਬ ਨਹੀਂ ਹੁੰਦਾ ਜਲਦੀ। ਜਿਸ ਤਰ੍ਹਾਂ ਆਮ ਤੁਸੀਂ ਦੁੱਧਾਂ ਦੀ ਅਫਲਾਟੌਕਸਿਨ ਚੈੱਕ ਕਰਾਏਗੇ ਨਾ ਤਾਂ ਬਹੁਤ ਜ਼ਿਆਦਾ ਆਊਗੀ ਤੁਹਾਨੂੰ, 1000, 1200, 1300। ਅਸੀਂ ਅਮੁੱਲ ਕੰਪਨੀ ਨੂੰ ਪਾਉਂਦੇ ਹਾਂ। ਅਮੁੱਲ ਕੰਪਨੀ ਸਾਡੀ ਜਿਹੜੀ ਦੁੱਧ ਦੀ ਆ ਅਫਲਾਟੌਕਸਿਨ ਚੈੱਕ ਕਰਕੇ ਫਿਰ ਦੁੱਧ ਲੈਂਦੀ। ਸਾਡੀ ਤਕਰੀਬਨ 125 ਕੁ ਆਉਂਦੀ ਸਾਰੀ ਨੋਰਮਲ ਬਿਲਕੁਲ। ਸਾਡੇ ਦੁੱਧ ਦੀ ਬਿਲਕੁਲ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਟੌਕਸਿਨ ਨਹੀਂ ਹੈ ਜੀ।
ਤੇ ਆਮ ਜਿਵੇਂ ਲੋਕ ਕਹਿੰਦੇ ਨੇ ਵੀ ਜਿਹੜਾ ਪਸ਼ੂਆਂ ਨੂੰ ਅਚਾਰ ਪਾਉਂਦੇ ਆ ਜੀ, ਵੀ ਇਹਦੇ ਨਾਲ ਨਾ ਦੁੱਧ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਵੀਰ ਜੀ ਦੇਖੋ, ਅਚਾਰ ਦੀ ਗਲਤੀ ਨਹੀਂ, ਉਹ ਜਿਹੜਾ ਬੰਦਾ ਅਚਾਰ ਬਣਾਉਂਦਾ ਨਹੀਂ ਉਹਨੂੰ ਇਹਦੀ ਸਟੇਜ ਦਾ ਨਹੀਂ ਪਤਾ ਹੁੰਦਾ ਜੀ ਮੱਕੀ ਦਾ ਵੀ ਕਦੋਂ ਇਹ ਸਾਈਲੇਜ ਪਾਉਣਾ ਇਹਦਾ। ਕਈ ਵਾਰ ਉਹ ਕੱਚੀ ਦਾ ਪਾ ਲੈਂਦਾ ਹੈ, ਕਈ ਵਾਰ ਜ਼ਿਆਦਾ ਪੱਕੀ ਦਾ ਹੀ ਪਾ ਲੈਂਦੇ ਨੇ ਜੀ, ਫਿਰ ਉਹਦੀ ਤੁਆਈ ਨਹੀਂ ਪੂਰੀ ਹੁੰਦੀ ਜੀ। ਉਹ ਇਸ ਤਰ੍ਹਾਂ ਅਲੱਗ-ਅਲੱਗ ਹੁੰਦੇ ਆ। ਜੇ ਤੁਸੀਂ ਸਹੀ ਸਟੇਜ 'ਤੇ ਜਾ ਕੇ ਪਾਏਂਗੇ ਨਾ, ਜਦੋਂ ਇਹਦੀ ਮੱਕੀ ਦੀ ਸਟੇਜ ਹੁੰਦੀ ਹੈ ਸਾਈਲੇਜ ਦੀ, ਉਦੋਂ ਤੁਸੀਂ ਉਹਦੀ ਵਧੀਆ ਸਾਈਲੇਜ ਪਾਓ, ਚੰਗੀ ਉਹਦੀ ਤੁਆਈ ਕਰੋ, ਫਿਰ ਕੋਈ ਦਿੱਕਤ ਨਹੀਂ ਆਉਂਦੀ, ਸਮੈਲ ਬਿਲਕੁਲ ਨਹੀਂ ਆਉਂਦੀ ਹੈ।
ਤੇ ਇਸ ਧੰਦੇ ਲਈ ਜਿਹੜੀ ਪਸ਼ੂਆਂ ਵਾਸਤੇ ਤੁਹਾਨੂੰ ਦੇਖ ਰੇਖ ਲਈ ਕੋਈ ਡਾਕਟਰ ਸਾਹਿਬ ਗਾਈਡ ਕਰ ਰਹੇ ਨੇ ਜੀ?
ਹਾਂਜੀ, ਉਹ ਸਾਡੇ ਨਾਲ ਹੀ ਡਾਕਟਰ ਰਵਿੰਦਰ ਸਿੰਘ ਨੇ ਜੀ, ਆਪਣੇ ਫਤਿਹਗੜ੍ਹ ਸਾਹਿਬ ਨੂੰ ਹੀ ਲੱਗੇ ਹੋਏ ਅਤੇ ਡਿਪਟੀ ਡਾਇਰੈਕਟਰ ਨੇ।
ਠੀਕ ਹੈ ਜੀ।
ਉਹਨਾਂ ਦਾ ਸਾਡਾ ਸਹਿਯੋਗ ਸ਼ੁਰੂ ਤੋਂ ਹੀ ਰਿਹਾ ਜੀ, ਤਕਰੀਬਨ ਮੇਰਾ 96 ਤੋਂ ਹੀ, ਤਕਰੀਬਨ 96 95 ਤੋਂ ਹੀ, ਮੈਨੂੰ ਲੱਗਦਾ, ਮੈਂ ਤਰੀਕ ਤਾਂ ਯਾਦ ਨਹੀਂ, ਜਦੋਂ ਮੈਂ ਸ਼ੁਰੂ ਕੀਤਾ ਸੀ ਉਦੋਂ ਤੋਂ ਹੀ ਮੇਰੇ ਨਾਲ ਉਹ ਜੁੜੇ ਹੋਏ ਨੇ ਜੀ। ਉਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਜੀ। ਮੈਨੂੰ ਹੁਣ ਵੀ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਮੈਨੂੰ ਜਦ ਹੀ ਫੋਨ 'ਤੇ ਦੱਸ ਦਿੰਦੇ ਨੇ ਜੀ, ਆਪ ਆ ਜਾਂਦੇ ਨੇ ਜਦ ਵੀ ਆਹ ਟਰੀਟਮੈਂਟ ਕਰੇ। ਤਾਂ ਮੈਂ ਜੇ ਅੱਜ ਸਿੱਖਿਆ ਇਹਦਾ ਟਰੀਟਮੈਂਟ ਕਰਨ ਲਈ ਤਾਂ ਉਹਨਾਂ ਤੋਂ ਹੀ ਸਿੱਖਿਆ। ਉਹਨਾਂ ਦੀ ਬਹੁਤ ਸਹਿਯੋਗ ਦਾ। ਇੱਕ ਡਾਕਟਰ ਬਹਾਦਰ ਨੇ, ਉਹ ਵੀ ਵਿਚਾਰੇ ਬਹੁਤ ਠੀਕ ਨੇ, ਉਹ ਵੀ ਸਹਿਯੋਗ ਕਰਦੇ ਨੇ, ਪਰ ਸਭ ਤੋਂ ਜ਼ਿਆਦਾ ਸਹਿਯੋਗ ਮੈਨੂੰ ਡਾਕਟਰ ਰਵਿੰਦਰ ਸਿੰਘ ਦਾ ਮਿਲਿਆ ਜੀ।
ਆਮ ਜ਼ਿਆਦਾਤਰ ਜਿਹੜੇ ਡਾਇਰੀ ਫਾਰਮਰ ਨੇ ਉਹ ਕਹਿੰਦੇ ਨੇ ਵੀ ਅੱਜ ਜਿਹੜਾ ਧੰਦਾ ਹੈਗਾ ਵੀ ਘਾਟੇ ਦਾ ਵਣਜ ਬਣਦਾ ਜਾ ਰਿਹਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਵੀਰ ਜੀ ਦੇਖੋ, ਹੁਣ ਨਹੀਂ ਘਾਟੇ ਦਾ ਬਣ ਜੇ, ਹੁਣ ਜਿਹੜੀ ਕੁਆਲਿਟੀ ਨਾ ਬਰੀਡ ਦੀ, ਬਹੁਤ ਵਧੀਆ ਬਰੀਡ ਬਣ ਰਹੀ ਆ ਹੁਣ, ਅਤੇ ਉਹਨਾਂ ਵਿੱਚ ਬਿਮਾਰੀ ਵੀ ਬਹੁਤ ਘੱਟ ਆ ਜੀ, ਅਤੇ ਸਮੈਟਿਕ ਸੈੱਲਾਂ ਵੱਲੋਂ ਕੋਈ ਮਸਟੈਟਸ ਵੱਲੋਂ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਦੁੱਧ ਬਹੁਤ ਜ਼ਿਆਦਾ ਦਿੰਦੀਆਂ ਨੇ, ਵਧੀਆ ਕੁਆਲਿਟੀ ਦਾ ਦੁੱਧ ਦਿੰਦੀਆਂ, ਫੈਟ ਵੀ ਪੂਰੀ ਆ। ਜੇ ਤੁਸੀਂ ਮੰਨ ਲਓ ਵੀ ਸਹੀ ਢੰਗ ਨਾਲ ਕਰੋ ਗਾਈਡ ਲੈ ਕੇ ਤਾਂ ਕੋਈ ਘਾਟੇ ਦਾ ਬਣਜ ਨਹੀਂ ਹੈਗਾ ਜੀ। ਠੀਕ ਹੈ, ਠੀਕ ਹੈ ਜੀ। ਇਸ ਟਾਈਮ ਅਤੇ ਦੁੱਧ ਦੀ ਦੇਖੋ ਜੀ, ਕੋਈ ਸੇਲ ਕਰਨ ਵਿੱਚ ਕੋਈ ਦਿੱਕਤ ਆਉਂਦੀ ਨਹੀਂ, ਠੀਕ ਹੈ ਜੀ। ਘਾਟੇ ਦਾ ਬਣ ਜੇ ਤਾਂ ਵੀ ਜੇ ਆਪਾਂ ਕੋਈ ਦਿੱਕਤ ਆਵੇ ਦੁੱਧ ਦੀ ਸੇਲ ਕਰਨ ਦੇ ਵਿੱਚ, ਸਾਡਾ ਦੁੱਧ ਨਹੀਂ ਵਿਕਣਾ। ਇਸ ਕਰਕੇ ਇਸ ਟਾਈਮ ਕੋਈ ਘਾਟੇ ਦਾ ਬਣ ਨਹੀਂ ਰਿਹਾ ਜੀ, ਹੁਣ ਤਾਂ ਪ੍ਰੋਫਿਟ ਹੀ ਪ੍ਰੋਫਿਟ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ।
ਤੇ ਫੀਡ ਵਗੈਰਾ ਜਿਹੜੀ ਹੈ ਤੁਸੀਂ ਬਾਹਰੋਂ ਖਰੀਦ ਕੇ ਪਾਉਂਦੇ ਹੋ ਜਾਂ ਆਪਣੀ ਤਿਆਰ ਕਰਦੇ ਹੋ?
ਨਹੀਂ ਵੀਰ ਜੀ, ਇਹ ਨਾ ਅਸੀਂ ਫੀਡ ਤਾਂ ਮੇਰਾ ਦੋਸਤ ਨੇ ਪਲਾਂਟ ਲਾਇਆ ਫੀਡ ਦਾ ਭਾਦਸੋਂ ਕੋਲ, ਉਹ ਤੋਂ ਫੀਡ ਅਸੀਂ ਤਿਆਰ ਕਰਕੇ ਲੈਂਦੇ ਸਾਰੀ। ਉਹ ਸਾਰੀ ਚੈੱਕ ਕਰਕੇ ਵੀਰ ਜੀ, ਉਹ ਅਫਲਾਟੌਕਸਿਨ ਮੁਕਤ, ਕੋਈ ਬਿਲਕੁਲ ਨਹੀਂ ਉਹਦੇ ਵਿੱਚ, ਫਿਰ ਅਸੀਂ ਉਹ ਫੀਡ ਗਾਵਾਂ ਨੂੰ ਪਾਉਂਦੇ ਹਾਂ।
ਆਮ ਜਿਵੇਂ ਹੁੰਦਾ ਵੀ ਗਰਮੀ ਦੇ ਵਿੱਚ ਜਿਹੜੇ HF ਨਸਲ ਦੀਆਂ ਗਾਵਾਂ ਨੇ ਉਹ ਕਹਿੰਦੇ ਵੀ ਗਰਮੀ ਬਹੁਤ ਮਹਿਸੂਸ ਕਰਦੀਆਂ ਨੇ, ਉਹਨਾਂ ਵਾਸਤੇ ਕੀ ਪ੍ਰਬੰਧ ਤੁਹਾਡਾ?
ਉਹਨਾਂ ਵਾਸਤੇ ਵੀ ਜੀ ਸਾਡੇ ਗਰਮੀਆਂ ਵਿੱਚ ਪੱਖੇ ਲੱਗੇ ਹੋਏ ਨੇ, ਫੌਗਰ ਚੱਲਦੇ ਰਹਿੰਦੇ ਨੇ ਅਤੇ ਕੋਈ ਦਿੱਕਤ ਨਹੀਂ ਆਉਂਦੀ ਜੀ ਸਾਨੂੰ ਗਰਮੀਆਂ ਵਿੱਚ, ਠੀਕ ਚੱਲਦਾ ਜੀ ਉਹਦਾ। ਅਤੇ ਜੇ ਤੁਸੀਂ ਪ੍ਰਬੰਧ ਪੂਰਾ ਸਹੀ ਕਰਦੇ ਹੋ ਉਹਨਾਂ ਦਾ ਫੌਗਰ ਦਾ ਤਾਂ ਕੋਈ ਦਿੱਕਤ ਨਹੀਂ ਆਉਂਦੀ, ਠੀਕ ਰਹਿੰਦੇ ਨੇ।
ਤੇ ਜਿਹੜਾ ਇਹਨਾਂ ਪਸ਼ੂਆਂ ਦਾ ਕੋਈ ਟੀਕਾਕਰਨ ਵਗੈਰਾ ਕਰਨਾ ਹੁੰਦਾ, ਉਹਦਾ ਤੁਸੀਂ ਆਪ ਕਰਦੇ ਹੋ ਜਾਂ ਕੋਈ ਬਾਹਰੋਂ ਡਾਕਟਰ?
ਹਾਂ ਵੀਰ ਜੀ, ਉਹ ਅਸੀਂ ਨਹੀਂ, ਉਹ ਅਸੀਂ ਆਪ ਹੀ ਕਰਦੇ ਜੀ। AI ਦਾ ਜੋ ਵੀ ਆ ਕਰਦਾ ਉਹ ਮੈਂ ਆਪ ਹੀ ਕਰਦਾ ਜੀ। ਬਾਕੀ ਜੇ ਲੋੜ ਪੈਂਦੀ ਆ ਮੈਨੂੰ ਐਮਰਜੈਂਸੀ ਤਾਂ ਮੈਂ ਡਾਕਟਰ ਰਵਿੰਦਰ ਸਿੰਘ ਨੂੰ ਫੋਨ ਕਰ ਦਿੰਦਾ, ਜਦੇ ਆ ਜਾਂਦੇ ਨੇ, ਉਹ ਕਰ ਜਾਂਦੇ ਨੇ, ਕੋਈ ਦਿੱਕਤ ਨਹੀਂ ਉਹਨਾਂ।
ਤੇ ਨਵੇਂ ਜੇ ਕਿਸੇ ਨੇ ਡਾਇਰੀ ਫਾਰਮਰ ਦਾ ਧੰਦਾ ਸ਼ੁਰੂ ਕਰਨਾ ਹੋਵੇ, ਉਹਦੇ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਉਹਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ?
ਵੀਰ ਜੀ ਦੇਖੋ, ਪਹਿਲਾਂ ਕੰਮ ਕਰਨ ਤੋਂ ਪਹਿਲਾਂ ਨੌਲੇਜ ਤਾਂ ਜ਼ਰੂਰੀ ਹੈ, ਜਾਣਕਾਰੀ ਜ਼ਰੂਰੀ ਲੈ ਲੈਣੀ ਚਾਹੀਦੀ ਆ, ਜਾਂ ਕਿਸੇ ਸਰਕਾਰੀ ਮਹਿਕਮੇ ਤੋਂ ਜਾਂ ਕਿਸੇ ਫਾਰਮ ਵਾਲਾ ਤੋਂ ਥੋੜ੍ਹਾ ਜਿਹਾ ਜਾਣਕਾਰੀ ਲੈ ਕੇ ਫਿਰ ਕੰਮ ਸ਼ੁਰੂ ਕਰੀ। ਦੇਖੋ, ਜੇ ਜਾਣਕਾਰੀ ਨਹੀਂ ਕੰਮ ਬਾਰੇ ਤਾਂ ਆਪਾਂ ਸ਼ੁਰੂ ਕਰ ਦਿੱਤਾ, ਉਹ ਵੀ ਗਲਤ ਗੱਲ ਹੈ। ਜਾਣਕਾਰੀ ਲੈ ਆਓ, ਕਿਸੇ ਫਾਰਮ ਤੋਂ ਲੈ ਲਓ, ਸਰਕਾਰੀ ਮਹਿਕਮੇ, ਕਿਸੇ ਡਾਇਰੀ ਵਿਕਾਸ ਬੋਰਡ ਵਾਲਿਆਂ ਤੋਂ ਲੈ, ਕਿਸੇ ਤੋਂ ਵੀ ਲੈ ਲਓ, ਜਾਣਕਾਰੀ ਜ਼ਰੂਰੀ ਹੈ ਜੀ। ਉਹ ਤੋਂ ਬਾਅਦ ਫਾਰਮ ਸ਼ੁਰੂ ਕਰ ਦਿਓ, ਕੋਈ ਦਿੱਕਤ ਨਹੀਂ ਆਉਂਦੀ ਜੀ।
ਠੀਕ ਹੈ ਜੀ।
ਇਹ ਸਾਡਾ ਇਹ ਮਿਲਕ ਪਾਂਦਰਾ ਹੈ। ਇੱਥੇ ਸਾਡੀ ਗਾਵਾਂ ਦੀ ਚੁਆਈ ਹੁੰਦੀ ਹੈ, 6 ਗਾਵਾਂ ਉੱਧਰ ਅਤੇ 6 ਗਾਵਾਂ ਇੱਧਰ। ਮੰਨ ਲਓ ਇੱਥੇ ਦੁੱਧ ਨੂੰ ਬਿਲਕੁਲ ਕੋਈ ਹਵਾ ਵੀ ਨਹੀਂ ਲੱਗਦੀ ਅਤੇ ਟੱਚ ਵੀ ਨਹੀਂ ਹੁੰਦਾ। ਇਹ ਜਦੋਂ ਚਾਲੂ ਹੋ ਜਾਣਾ ਮਸ਼ੀਨਾਂ ਦੇ, ਇਹ ਲੱਗ ਜਾਣੀ ਗਾਵਾਂ ਦੇ ਥਣਾਂ ਨੂੰ, ਨਿੱਪਲਾਂ ਨੂੰ, ਅਤੇ ਇੱਥੋਂ ਦੁੱਧ ਸਿੱਧਾ ਹੀ ਅੱਗੇ BMC ਵਿੱਚ ਜਾਊਗਾ ਜੀ।
ਇਹ ਬੈਂਸ ਸਾਹਿਬ, ਆਪਣੇ ਕੋਲ ਇਹ ਕਿਹੜੀ ਕਿਹੜੀ ਨਸਲ ਦੀਆਂ ਗਾਵਾਂ ਰੱਖੀਆਂ ਹੋਈਆਂ ਨੇ ਇੱਥੇ?
ਵੀਰ ਜੀ, ਸਾਡੇ ਕੋਲ ਨਾ ਦੋ ਨਸਲ ਦੀਆਂ ਨੇ, ਇੱਕ ਤਾਂ HFA ਆ ਗਈ ਆਪਣੀ, ਇੱਕ ਜਰਸੀ ਰੱਖ ਰਹੇ ਜੀ ਅਸੀਂ। ਜਰਸੀ ਦਾ ਇਸ ਕਰਕੇ ਵੀ ਇੱਕ ਤਾਂ ਉਹਨੂੰ ਬਿਮਾਰੀ ਘੱਟ ਆ ਬਹੁਤ ਜ਼ਿਆਦਾ, ਅਤੇ ਦੂਜਾ ਉਹਦਾ ਦੁੱਧ ਵੀ ਗਾੜ੍ਹਾ ਹੁੰਦਾ ਜੀ।
ਠੀਕ ਹੈ।
ਹਾਂ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਜਰਸੀ ਵੱਲ ਵੀ ਕੀਤਾ ਵੀ ਅਸੀਂ ਜਰਸੀ ਗਾਵਾਂ ਵਧਾਵਾਂਗੇ ਜੀ ਜ਼ਿਆਦਾ।
ਅਤੇ ਬੱਚੇ ਵੀ ਅੱਗੇ ਆਪਣੇ ਇਸ ਲਾਈਨ ਦੇ ਵਿੱਚ ਆ ਰਹੇ ਨੇ ਜੀ?
ਹਾਂ, ਬੱਚੇ ਤਾਂ ਇਸ ਲਾਈਨ ਵਿੱਚ ਸਾਡੇ ਇੱਕ ਮੁੰਡਾ ਜੀ, ਅਜੇ ਪੰਜਵੀਂ ਛੇਵੀਂ 'ਚ ਪੜ੍ਹਦਾ ਜੀ, ਉਹ ਇਸੇ ਲਾਈਨ ਵਿੱਚ ਪਾਵਾਂਗੇ ਅਸੀਂ। ਸੋਚਦੇ ਉਹਨੂੰ ਪੜ੍ਹਾ ਕੇ ਨਹੀਂ ਵੈਟਰਨਰੀ ਡਾਕਟਰ ਬਣਾ ਦਈਏ ਮਾੜਾ ਜਿਹਾ। ਦੇਖੋ, ਉਹਨੂੰ ਕੋਈ ਦਿੱਕਤ ਨਹੀਂ ਆਊਗੀ ਅੱਗੇ ਆਪਣੇ ਫਾਰਮ ਸਾਂਭਣ ਦੇ ਵਿੱਚ। ਅਸੀਂ ਥੋੜ੍ਹਾ ਜਿਹਾ ਹੋਰ ਹਾਈ ਲੈਵਲ 'ਤੇ ਫਾਰਮ ਕਰਨੇ ਜੀ, 400-500 ਗਾਂ ਕਰਨੀ ਆ ਤਕਰੀਬਨ ਵੱਧ, ਜਿੰਨੀ ਵੱਧ ਗਈ ਅੱਗੇ। ਅਸੀਂ ਹੁਣ ਜਿਹੜਾ ਸੀਮਨ ਲਾ ਰਹੇ ਨਹੀਂ, ਸਭ ਸੈਕਸ ਸੀਮਨ ਲਾ ਰਹੇ ਹਾਂ ਵੀ ਵੱਛੀਆਂ ਵੱਧ ਤੋਂ ਵੱਧ ਲਈਏ, ਵਧੀਆ ਕੁਆਲਿਟੀ ਦੀਆਂ ਲਈਏ। ਅਤੇ ਅਸੀਂ ਸੀਮਨ ਵੀ ਜਿਹੜਾ ਵਰਤਦੇ ਹਾਂ, ਅਸੀਂ ਵਧੀਆ ਵਰਤਦੇ ਹਾਂ। ਉਹਦਾ ਸਾਰਾ ਕੁਛ ਦੇਖ ਕੇ ਵੀ ਜੀ ਮਾਪਦੰਡ ਵੀ ਇਹਦੇ ਕੋਈ ਪੈਰਾਂ 'ਚ ਜਿਹੜੇ ਅਸੀਂ ਵੱਛੀਆਂ ਲਈਏ ਵੀ ਉਹਦੇ ਪੈਰਾਂ 'ਚ ਕੋਈ ਦਿੱਕਤ ਤਾਂ ਨਹੀਂ ਆਊਗੀ, ਵੀ ਉਹ ਦੁੱਧ ਲੰਬਾ ਦੇਣਗੀਆਂ, ਅਤੇ ਉਹਦੇ ਸਮੈਟਿਕ ਸੈੱਲ ਵੀ ਉਹਨੂੰ ਕੋਈ ਮਸਟੈਟਸ ਦੀ ਕੋਈ ਦਿੱਕਤ ਤਾਂ ਨਹੀਂ ਆਊਗੀ। ਉਹ ਸਾਰਾ ਕੁਛ ਹੀ ਦੇਖ ਕੇ ਫਿਰ ਉਹ ਸੈਕਸ ਸੀਮਨ ਅਸੀਂ ਯੂਜ ਕਰਦੇ ਹਾਂ। ਉਹ ਇਸੇ ਕਰਕੇ ਅਸੀਂ ਬੱਚਿਆਂ ਨੂੰ ਵੀ ਇੱਧਰ ਲੈ ਕੇ ਆਵਾਂਗੇ ਜੀ। ਬੱਚਿਆਂ ਨੂੰ ਫਾਰਮ ਸਾਂਭਣ ਦਾ ਕਰਦੇ ਵੀ ਵੈਟਰਨਰੀ ਡਾਕਟਰ ਬਣਾ ਕੇ ਉਹਨੂੰ ਮਾੜਾ ਜਿਹਾ ਕੋਈ ਦਿੱਕਤ ਨਾ ਆਵੇ, ਉਹ ਜ਼ਰੂਰ ਅਸੀਂ ਉਹਦੇ ਬਾਰੇ ਸਾਡਾ ਚੱਲ।
ਇੱਕ ਆਮ ਡਾਇਰੀ ਫਾਰਮਰ ਦਾ ਦੇਖਿਆ ਗਿਆ ਜੀ, ਜਦੋਂ ਪਸ਼ੂ ਦੁੱਧੋਂ ਹਟਦਾ ਜੀ, ਉਹ ਫਿਰ ਪਸ਼ੂ ਨੂੰ ਦੁੱਧ ਲੈਣ ਤੋਂ ਬਾਅਦ ਛੱਡ ਦਿੰਦੇ ਨੇ, ਉਹ ਸੜਕਾਂ 'ਤੇ ਅਵਾਰਾ ਪਸ਼ੂ ਫਿਰਦੇ ਨੇ, ਸੜਕੀ ਹਾਦਸਿਆਂ ਦਾ ਕਾਰਨ ਬਣਦੇ ਨੇ।
ਹੂੰ
ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰ ਜੀ ਦੇਖੋ, ਉਹਦੇ ਵਿੱਚ ਪਤਾ ਗੱਲ ਕੀ ਆ, ਗੱਲਾਂ ਕਈ ਨੇ ਜੀ, ਇਕੱਲਾ ਫਾਰਮ ਦਾ ਵਾਲੇ ਦਾ ਕਸੂਰ ਨਹੀਂ ਹੈਗਾ ਜੀ। ਇਹ ਜਿੰਨੀਆਂ ਫੀਡਾਂ ਵੀ ਬਣਾਉਂਦੇ ਨੇ, ਇਹ ਵੀ ਬਹੁਤ ਗਲਤ ਫੀਡਾਂ ਬਣਦੀਆਂ ਨੇ ਜੀ। ਇਹ ਜ਼ਰੂਰ ਚੈੱਕ ਕਰਨਾ ਚਾਹੀਦਾ। ਜੇ ਤੁਸੀਂ ਇਹ ਫੀਡਾਂ ਦੀ ਨਾ ਜੀ ਚੈਕਿੰਗ ਕਰਾਏਂਗੇ ਨਾ, ਉਹਦੀ ਅਫਲਾਟੌਕਸਿਨ ਤਾਂ ਇੰਨੀ ਜ਼ਿਆਦਾ ਆ ਰਹੀ ਆ, ਉਹ ਸਾਰੀ ਇਹੀ ਵਜ੍ਹਾ ਬਣਦੀ, ਗਾਵਾਂ ਰਿਪੀਟ ਹੋ ਰਹੀਆਂ ਨੇ। ਗਾਵਾਂ ਜਿਹੜੀਆਂ ਮੰਨ ਲਓ ਘਰਾਂ 'ਚ ਕਿਸੇ ਨੇ ਰੱਖ ਲਈਆਂ, ਉਹ ਨਹੀਂ ਉਹਨੂੰ ਪਤਾ ਇਸ ਚੀਜ਼ ਬਾਰੇ ਨੌਲੇਜ, ਜਦੋਂ ਗਾਂ ਨਹੀਂ ਹੀਟ ਵਿੱਚ ਸੂੰਦੀ ਜਾਂ ਗੱਭਣ ਨਹੀਂ ਹੁੰਦੀ, ਉਹ ਆਲਾ ਛੱਡਦੇ। ਫਾਰਮ ਵਾਲੇ ਤਾਂ ਬਹੁਤ ਘੱਟ ਛੱਡਦੇ ਵੀਰ ਜੀ। ਦੇਖੋ, ਫਾਰਮ ਪਤਾ ਗੱਲ ਕੀ, ਫਾਰਮ 'ਤੇ ਕੋਈ 2, 2.5, 3 ਲੱਖ ਤੋਂ ਗਾਂ ਘੱਟ ਨਹੀਂ ਲੈਂਦੇ ਜੀ।
ਫਾਰਮ ਤਾਂ ਬੇਬਸ ਨੂੰ ਛੱਡਦਾ ਜਦੋਂ ਉਹ ਵੀ ਬੇਬਸ ਹੋ ਜਾਂਦਾ ਜੀ, ਨਹੀਂ ਫਾਰਮ ਛੇਤੀ ਗਾਂ ਨਹੀਂ ਛੱਡਦੇ ਜੀ। ਉਹਦਾ ਪੂਰਾ ਟਰੀਟਮੈਂਟ, ਡਾਕਟਰੀ ਇਲਾਜ ਕਰਾਉਂਦਾ ਜੀ ਉਹ। ਇਹਦਾ ਹੁਣ ਜਿਹੜੇ ਪਿੰਡਾਂ ਵਿੱਚ ਗਾਵਾਂ ਰੱਖੀਆਂ ਵੀ ਨਹੀਂ, ਬਹੁਤ ਜ਼ਿਆਦਾ ਸੇਵਾ ਨਹੀਂ ਹੁੰਦੀ। ਦੂਜੀ ਉਹ ਫੀਡਾਂ ਵਰਤਦੇ ਆ ਮੁੱਲ ਵਾਲੀਆਂ, ਜਿਹੜੀ ਵੀ ਕੰਪਨੀਆਂ ਫੀਡਾਂ ਬਣਾਉਂਦੀਆਂ ਨੇ ਜੀ ਦੁਕਾਨਾਂ ਵਿੱਚ ਲੈ ਕੇ, ਉਹ ਫੀਡਾਂ ਵੀ ਜੀ ਬਹੁਤ ਘਟੀਆ ਫੀਡਾਂ ਨੇ ਉਹ। ਉਹਨਾਂ ਪਤਾ ਵੀ ਕੀ ਗੰਦ ਗੁੰਦ ਪਾ ਕੇ ਉਹ ਕਰ ਰਹੇ ਨੇ। ਉਹ ਇਸੇ ਗਾਵਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਬੱਚੇਦਾਨੀ ਜੀ, ਕਿਸੇ ਦੀ ਓਵਰੀ ਖਰਾਬ ਹੋ ਗਈ, ਕਿਸੇ ਦਾ ਕੁਛ ਹੋ ਗਿਆ, ਉਹ ਇਸੇ ਕਰਕੇ ਵੀਰ ਜੀ ਉਹ ਸੜਕਾਂ 'ਤੇ ਆ ਰਹੀਆਂ ਨੇ।
ਇੱਕ ਜਦੋਂ ਤੁਸੀਂ ਪਸ਼ੂਆਂ ਦੀ ਚੁਆਈ ਕਰਦੇ ਆ ਮਸ਼ੀਨਾਂ ਨਾਲ, ਤਾਂ ਉਹ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਿਆ ਜਾਂਦਾ ਵੀ ਜਿਹੜਾ ਦੁੱਧ ਆ ਉਹ ਸਾਫ਼ ਤੇ ਸ਼ੁੱਧ ਹੋ ਸਕੇ?
ਵੀਰ ਜੀ, ਜਦੋਂ ਨਾ ਗਾਂ ਸਾਡੀ ਪਾਰਲਰ ਦੇ ਵਿੱਚ ਆਉਂਦੀ ਆ, ਅਸੀਂ ਨੈਪਕਿਨ ਦੇ ਨਾਲ ਥਣ ਸਾਫ਼ ਕਰਦੇ ਹਾਂ ਉਹਨੂੰ। ਸਾਡੇ ਕੋਲ ਪਾਰਲਰ ਦੇ ਵਿੱਚ ਨੈਪਕਿਨ ਦਾ ਰੋਲ ਲੰਮਦਾ ਜੀ। ਥਣ ਸਾਫ਼ ਕਰਕੇ ਪੂਰੇ ਐਨ ਚੰਗੀ ਤਰ੍ਹਾਂ, ਫਿਰ ਉਹ ਤੋਂ ਬਾਅਦ ਅਸੀਂ ਮਸ਼ੀਨ ਲਾਉਂਦੇ ਹਾਂ ਜੀ। ਉਹ ਤੋਂ ਮਸ਼ੀਨ ਜਦੋਂ ਦੁੱਧ ਦੀ ਚੁਆਈ ਹੋ ਗਈ ਤਾਂ ਉਹ ਤੋਂ ਬਾਅਦ ਫਿਰ ਅਸੀਂ ਥਣ ਡਿੱਪ ਕਰਦੇ ਹਾਂ ਦਵਾਈ ਦੇ ਨਾਲ ਵੀ ਇਹਦੇ ਵਿੱਚ ਇਨਫੈਕਸ਼ਨ ਨਾ ਜਾਵੇ ਜੀ। ਵੀ ਇਸੇ ਕਰਕੇ ਸਾਡੀ ਜਿਹੜਾ ਦੁੱਧ ਆ ਨਾ ਇਸ ਟਾਈਮ ਸੇਲ ਵੀ ਹੋ ਰਿਹਾ ਸਾਡਾ ਮਾਰਕੀਟ ਦੇ ਵਿੱਚ, ਮੰਨ ਲਓ ਵੀ ਇਸੇ ਕਰਕੇ ਅਸੀਂ ਸੇਲ ਕਰ ਰਹੇ ਹਾਂ। ਸਾਡੇ ਦੁੱਧ ਕੁਆਲਿਟੀ ਦਾ ਕੋਈ ਉਹਦੇ ਵਿੱਚ ਦਿੱਕਤ ਨਹੀਂ ਹੈਗੀ।
ਇਹ ਦੁੱਧ ਤੁਸੀਂ ਆਪਣੇ ਬ੍ਰਾਂਡ ਦੇ ਨਾਲ ਵੀ ਵੇਚ ਰਹੇ ਹੋ ਜੀ?
ਵੀਰ ਜੀ ਹਾਂ, ਵੇਚਦੇ ਹਾਂ। ਜਿਹੜੀ ਪਿੱਛੇ ਜੇ ਅਸੀਂ ਬੰਦ ਵੀ ਕਰਨ ਲੱਗੇ ਸੀ ਵੀਰ ਜੀ, ਸਾਡਾ ਕੰਪਨੀ ਵਿੱਚ ਵੀ ਰੇਟ ਵਧੀਆ ਲੱਗਦਾ ਸੀ, ਅਸੀਂ ਬੰਦ ਕਰਨ ਲੱਗੇ, ਅਸੀਂ ਥੋੜ੍ਹਾ ਰੇਟ ਵਧਾਤਾ, ਪਰ ਲੋਕ ਜਿਹੜੇ ਲੱਗੇ ਹੋਏ ਨੇ, ਜੁੜੇ ਹੋਏ ਨੇ ਸਾਡੇ ਤੋਂ ਦੁੱਧ ਨਹੀਂ ਹਟਦੇ ਜੀ। ਉਹ ਕਹਿੰਦੇ ਵੀ ਨਹੀਂ, ਸਾਨੂੰ ਦੁੱਧ ਇਹੀ ਚਾਹੀਦਾ ਜੀ। ਸਾਡਾ ਦੁੱਧ ਮੰਨ ਲਓ ਵੀ ਵਧੀਆ ਕੁਆਲਿਟੀ ਦਾ ਜੀ, ਕਿਸੇ ਵੀ ਤੁਸੀਂ ਮਾਪਦੰਡ 'ਤੇ ਦੇਖ ਲਿਓ, ਇੱਕ ਨੰਬਰ ਨਿਕਲੂਗਾ ਜੀ।
ਬੈਂਸ ਸਾਹਿਬ, ਤੁਹਾਡਾ ਕੀਮਤੀ ਸਮਾਂ ਤੁਸੀਂ ਦੇਣ ਨੂੰ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਵੀਰ ਜੀ, ਤੁਹਾਡੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ, ਸਾਡੇ ਬਾਰੇ ਜਾਣਕਾਰੀ ਤੁਸੀਂ ਆਪਣੇ ਬਾਰੇ ਲਈ, ਸਾਡੇ ਬਾਰੇ ਲਈ ਬਹੁਤ ਬਹੁਤ ਧੰਨਵਾਦ ਜੀ।